ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਕਫਾਂ ਵਾਲੀਆਂ ਬਾਹਾਂ ਲੈ ਕੇ ਆਏ ਆਂ। ਬਿਲਕੁਲ ਆਸਾਨ ਤੇ ਸੌਖੇ ਢੰਗ ਨਾਲ ਆਪਾਂ ਕਫ ਲਾਵਾਂਗੇ ਬਾਂਹ ਨੂੰ ਅੱਜ, ਠੀਕ ਹੈ ਜੀ, ਤਾਂ ਚੰਗੀ ਤਰ੍ਹਾਂ ਸਮਝ ਆ ਸਕੇ ਜੀ। ਠੀਕ ਹੈ, ਇਹ ਬਾਂਹ ਦਾ ਪੀਸ ਲੈ ਲਿਆ ਜੀ ਮੈਂ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕਾਟ ਪਾ ਲੈਂਦੇ ਆ, ਜਿਵੇਂ ਪਾਉਂਦੇ ਆਪਾਂ ਕੱਟ ਬਾਹਾਂ ਨੂੰ, ਸੇਮ ਉਹੀ ਤਰੀਕੇ ਨਾਲ ਪਾਉਣੀ ਹੈ ਜੀ। ਠੀਕ ਹੈ, ਹੇਠੋਂ 3 ਇੰਚ ਲੈ ਕੇ ਜੀ, ਜਿੰਨੇ ਆਪਣੇ ਮੋਢੇ ਤਿਆਰ ਨੇ, ਕੱਪੜਾ ਪੂਰਾ ਪੂਰਾ ਹੀ ਕੱਪੜਾ ਹੈ ਜੀ, 9 ਇੰਚ ਮੋਢੇ ਤਿਆਰ ਨੇ। ਆਪਾਂ ਇੱਥੋਂ ਹੀ 3 ਇੰਚ ਦੀ ਕਾਟ ਪਾ ਲੈਂਦੇ ਆ ਜੀ ਮੋਢਿਆਂ ਦੀ, ਅੱਗੇ ਤੱਕ ਨਹੀਂ ਜਾਣਾ ਜੀ, 2-2.5 ਇੰਚ ਪਿੱਛੇ ਕਰਨੀ ਹੈ ਜੀ, ਰੱਖਣੀ ਹੈ ਜੀ। ਤੇ ਉਸ ਤੋਂ ਬਾਅਦ ਬਾਂਹ ਮੂਹਰੀ ਨਾਪ ਲੈਂਦੇ ਆ ਜੀ, ਬਾਂਹ ਮੂਹਰੀ ਕਿੰਨੀ ਹੈ। ਇਹ ਸੇਮ ਤਰੀਕੇ ਨਾਲ ਬਾਂਹ cutting ਕਰਨੀ ਪਹਿਲਾਂ ਤਾਂ, ਚਾਹੇ ਕਫ ਲਾਉਣੇ ਆਪਾਂ, ਚਾਹੇ ਜਿਵੇਂ ਮਰਜ਼ੀ ਹੈ ਡਿਜ਼ਾਈਨ ਪਾਉਣਾ ਜੀ, ਸੇਮ ਤਰੀਕੇ ਨਾਲ ਹੀ ਬਾਹਾਂ ਕੱਟ ਕਰਨੀ ਹੈ ਜੀ। 5.5 ਬਾਂਹ ਮੂਹਰੀ ਤੇ ਆਪਾਂ 1.5 ਇੰਚ ਵਾਧੂ ਲਾਉਂ ਕੱਪੜਾ 7 ਇੰਚ ਦਾ, ਠੀਕ ਹੈ ਜੀ। ਤੇ ਇਹਨੂੰ ਬਾਹਰ ਬਾਹਰ ਕਾਰਨਰ ਤੇ ਕੱਢ ਦਾਂਗੇ ਜੀ ਇਹਨੂੰ। ਬਾਂਹ ਦੀ ਕਟਿੰਗ ਪਹਿਲਾਂ ਸੇਮ ਤਰੀਕੇ ਨਾਲ ਹੋਣੀ ਹੈ। ਹੁਣ ਆਪਾਂ ਨੇ ਕਰਨਾ ਕੀ ਹੈ ਜੀ, ਮੂਹਰੇ ਕਫ ਲਾਉਣੇ ਆ। ਕਫ ਕਿੰਨੇ ਬਾਹਾਂ ਹੁੰਦੀਆਂ ਕਫਾਂ ਦੀਆਂ, ਜਿਨ੍ਹਾਂ ਦੇ ਕਈ ਵਾਰੀ ਪੌਣੀਆਂ ਬਾਹਾਂ ਹੁੰਦੀਆਂ ਕਫ ਵਾਲੀਆਂ, ਤੇ ਕਈ ਵਾਰੀ ਪੂਰੀਆਂ ਵੀ ਬਣਾ ਲੈਂਦੇ ਆ। ਜੇ ਤੁਸੀਂ ਪੌਣੀਆਂ ਬਾਹਾਂ ਬਣਾਉਣੀਆਂ ਤਾਂ 20 ਇੰਚ ਰੱਖ ਸਕਦੇ ਹੋ। ਜਿਹੜਾ 20 ਇੰਚ ਹੈ ਇਹ ਵਿਦ ਕਫ ਹੈ ਜੀ, 1.5 ਜਾਂ 2 ਇੰਚ ਦੇ ਕਫ ਹੋਣਗੇ ਨਾਲ। ਇਹ 20 ਇੰਚ ਮੈਂ ਲੰਬਾਈ ਦੱਸੀ ਹੈ ਜੀ। ਜੇ ਤੁਸੀਂ ਪੂਰੀਆਂ ਬਾਹਾਂ ਬਣਾਉਣੀ ਤਾਂ 23 ਇੰਚ ਦੀਆਂ ਹੁੰਦੀਆਂ ਜੀ ਪੂਰੀਆਂ ਵਿਦ ਕਫ ਨਾਲ, ਠੀਕ ਹੈ। ਬਾਕੀ ਤੁਸੀਂ ਮੰਗਦੇ ਹੋ ਅਕੋਰਡਿੰਗ ਤੁਸੀਂ 1.5 ਇੰਚ 2 ਇੰਚ ਕਫ ਲਾ ਸਕਦੇ ਹੋ, ਠੀਕ ਹੈ। ਪਰ ਜਿਹੜੀ ਸਾਰੀ cutting ਕਰਨੀ ਹੈ ਸੇਮ cutting ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ cutting ਹੀ ਕਰ ਲੈਂਦੇ ਹਾਂ ਜੀ। ਹੁਣ ਸੇਮ ਤਰੀਕੇ ਨਾਲ ਆਪਾਂ ਬਾਂਹ ਦੀ ਕਾਟ ਪਾ ਲਾਂਗੇ ਜੀ, ਠੀਕ ਹੈ। ਇਹ ਸਿਰਫ ਬਾਂਹ ਦਾ ਪੀਸ ਲਿੱਤਾ ਹੈ, ਕੱਪੜੇ ਦਾ ਪੀਸ ਲਿੱਤਾ ਹੋਇਆ ਜੀ, ਮੈਂ ਸਮਝਾਉਣ ਵਾਸਤੇ ਲਿੱਤਾ ਹੈ ਜੀ, ਠੀਕ ਹੈ ਜੀ। ਤੁਸੀਂ ਕਹੇਂਗੇ ਵੀ ਨਾਪ ਤਾਂ ਨਾਪੀ ਤਾਂ ਹੈ ਨਹੀਂ ਬਾਂਹ, ਮੈਂ ਇਸ ਕਰਕੇ ਨਾਪੀ ਨਹੀਂ ਹੈਗੀ ਬਾਂਹ, ਇਹ ਇੰਨਾ ਸਾਡੇ ਕੋਲ ਪੀਸ ਸੀਗਾ, ਠੀਕ ਹੈ ਜੀ। ਆ ਲੈ ਲਿਆ ਜੀ ਆਪਾਂ ਨੇ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜੇ ਕਫ ਲਾਉਣੇ ਉਹਨਾਂ ਨੂੰ ਬਟਨ ਵੀ ਲਾਉਣੇ, ਟਿਚ ਬਟਨ ਲਾਉਣੇ ਆ ਜੀ। ਤੇ ਇੱਥੇ ਆਪਾਂ ਨੇ ਕੀ ਕਰਨਾ ਹੈ, 3 ਇੰਚ 3 ਇੰਚ ਪਰ ਨਿਸ਼ਾਨ ਪਰ ਇੱਕ ਟੱਕ ਲਗਾ ਲੈਣਾ ਜੀ, ਠੀਕ ਹੈ ਜੀ। ਇਹ ਖੁੱਲੇ ਕੱਪ ਬਣਾਉਣੇ ਆ ਜੀ, ਇਹ ਕਫ ਲਾਉਣੇ ਜੀ, ਖੁੱਲੇ ਬਣਾਉਣੇ ਆ ਜੀ, ਬੰਦ ਨਹੀਂ ਬਣਾਉਣੇ ਜੀ ਹੈਗੇ, ਜਿਵੇਂ ਕੁੜਤੇ ਪਜਾਮੇ ਹੁੰਦੇ ਜੀ ਆਪਣੇ। ਆਪਾਂ ਨੇ ਟੱਕ ਲਾ ਲਿਆ ਜੀ ਹੁਣ 3 ਇੰਚ ਦਾ ਜੀ। ਹੁਣ ਆਪਾਂ ਕਫ ਦਾ ਕੱਪੜਾ ਲੈ ਲੈਂਦੇ ਆ ਜੀ। ਆਪਾਂ ਨੇ ਇਹ ਕਫ ਦਾ ਪੀਸ ਲੈ ਲਿਆ ਜੀ, ਇਹ ਡਬਲ ਕੀਤਾ ਹੋਇਆ ਜੀ ਕੱਪੜਾ ਮੈਂ, ਠੀਕ ਹੈ ਜੀ। ਇੱਕ ਪਾਸੇ ਪੇਸਟਿੰਗ ਲਾਈ ਹੋਈ ਹੈ ਜੀ, ਇਹ 10 ਇੰਚ ਲੰਬਾਈ ਹੈ ਜੀ, ਠੀਕ ਹੈ ਜੀ, 2.5 ਇੰਚ ਚੌੜਾਈ ਹੈ ਜੀ, ਠੀਕ ਹੈ। ਸਿਰਫ 2 ਇੰਚ ਕਫ ਤਿਆਰ ਕਰਨੇ ਆ ਜੀ। ਇਹ 4.5 ਇੰਚ ਮੂਹਰੀ ਹੋਊਗੀ, ਬਾਂਹ ਮੂਹਰੀ 4.5 ਇੰਚ ਹੋਊਗੀ ਜੀ, ਠੀਕ ਹੈ। ਜਿਹੜੇ ਇਹ ਵਾਲਾ ਕੱਪੜਾ ਪੀਸ ਹੋਊਗਾ ਵਾਧੂ ਹੋਊਗਾ, ਬਾਕੀ ਆਪਾਂ ਵਲ ਪਾ ਦਾਂਗੇ ਜੀ ਇਹਦੇ 'ਚ, ਠੀਕ ਹੈ। ਜਿੰਨੀ ਆਪਾਂ ਲੋੜ ਹੈ ਜੀ, ਉਹਦੇ ਅਕੋਰਡਿੰਗ ਹੀ ਆਪਾਂ ਕਫ ਲਾਵਾਂਗੇ ਜੀ, ਠੀਕ ਹੈ ਜੀ। ਲਾਉਣੇ ਕਿਵੇਂ ਤੁਹਾਨੂੰ ਦੱਸਦੇ ਆ ਜੀ। ਆਪਾਂ ਨੇ ਬਾਂਹ ਦਾ ਪੀਸ ਲੈ ਲਿਆ ਜੀ। ਜਿਹੜੇ ਆਪਾਂ ਟੱਕ ਲਾਏ ਸੀ ਨਾ, ਹੁਣ ਦੋਨੇ ਪਾਸੇ ਤੇ ਇਹ ਮੋੜ ਲੈਂਦੇ ਆ ਜੀ ਪਹਿਲਾਂ, ਠੀਕ ਹੈ। ਬਿਲਕੁਲ ਆਸਾਨ ਤਰੀਕੇ ਨਾਲ ਦੱਸਾਂਗੇ, ਬਿਲਕੁਲ ਸੌਖੇ ਢੰਗ ਨਾਲ। ਆਪਾਂ ਦੋਨੇ ਪਾਸੇ ਮੋੜ ਲਿਆ ਜੀ ਕੱਪੜਾ ਇਹ, ਜਿਹੜੇ ਆਪਾਂ ਟੱਕ ਲਾਏ ਸੀ 3-3 ਇੰਚ ਦੇ, ਠੀਕ ਹੈ ਜੀ। ਡਬਲ ਫੋਲਡ ਕਰਕੇ ਰੱਖ ਲਿਆ ਜੀ। ਹੁਣ ਆਪਾਂ ਨੇ ਕੀ ਕਰਨਾ, ਬਾਂਹ ਇਦਾਂ ਕਰਕੇ ਇਹ ਸੈਂਟਰ ਟੱਕ ਲਾ ਲਿਆ ਜੀ ਇੱਕ ਆਪਾਂ ਨੇ, ਠੀਕ ਹੈ। ਇਹ ਟੱਕ ਲਾਇਆ ਜੀ, ਇਹਦੇ ਆਲੇ ਦੁਆਲੇ ਦੋ ਦੋ ਵਲ ਪਾ ਦੇਣੇ ਆਪਾਂ ਨੇ, ਬਰੀਕ ਬਰੀਕ ਵਲ ਦੱਬ ਦੇਣੇ ਆਪਾਂ ਦੋ ਦੋ, ਠੀਕ ਹੈ ਜੀ। ਆ ਦੇਖੋ, ਇੱਥੋਂ ਸ਼ੁਰੂ ਕਰਨਾ, ਇੱਕ ਵਲ ਦੱਬਣਾ ਜੀ, ਕਿ ਇੱਥੇ ਵਲ ਦੱਬ ਲਿਆ ਜੀ ਆਪਾਂ ਨੇ, ਤੇ ਇੱਕ ਇੱਥੇ ਵਲ ਦੱਬ ਦੇਣਾ ਜੀ ਨਾਲ। ਜਿਹੜੇ ਵਲ ਦੱਬਣੇ ਜੀ, ਉਹਦੇ ਅਗਲੇ ਪਾਸੇ ਦਾ ਵਲ ਦੱਬਣੇ ਜੀ, ਇਹ ਟੱਕ ਲਾਇਆ ਸੀਗਾ, ਸੇਮ ਢੰਗ ਨਾਲ ਦੱਬਣੇ ਆ ਜੀ, ਭਾਵੇਂ ਮੂੰਹ ਇੱਕ ਪਾਸੇ ਨੂੰ ਜਾਣ ਸਾਰੇ ਵਲਾਂ ਦੇ, ਠੀਕ ਹੈ ਜੀ। ਆ ਦੇਖੋ, ਤੇ ਇੱਕ ਇੱਧਰ ਦੱਬ ਲੈਣਾ ਜੀ ਵਲ, ਠੀਕ ਹੈ ਜੀ। ਬਾਕੀ ਜੇ ਵੱਧ ਘੱਟ ਗਈ, ਆਪਾਂ ਜੇ ਨਾਲ ਦੀ ਨਾਲ ਵਲ ਦੱਬ ਦਾਂਗੇ। ਦੋ ਦੋ ਵਲ ਆਪਾਂ ਸੈਂਟਰ ਦੱਬ ਲਏ ਆ ਜੀ। ਤੇ ਹੁਣ ਆਪਾਂ ਕਫ ਬਣਾ ਲੈਂਦੇ ਆ ਜੀ। ਅਸੀਂ ਅੱਡ ਦੇ ਧਾਗੇ ਤਾਂ ਕਰਨ ਲੱਗੇ ਹਾਂ ਤਾਂ ਚੰਗੀ ਤਰ੍ਹਾਂ ਸਮਝ ਆ ਸਕੇ। ਤਾਂ ਅੱਡ ਦਾ ਲਾਇਆ ਜੀ। ਇੱਥੇ ਆਪਾਂ ਨਾਪ ਲੈਂਦੇ ਆ ਜੀ, 4.5 ਇੰਚ ਹੋਇਆ ਜੀ ਕੱਪੜਾ। ਜੇ ਵੱਧ ਹੋਏ ਆਪਾਂ ਇੱਕ ਅੱਧਾ ਵਲ ਹੋਰ ਦੱਬ ਦਾਂਗੇ, ਠੀਕ ਹੈ। ਤੇ ਇੱਥੇ ਧਾਗਾ ਖਿੱਚ ਕੇ ਵਲ ਪਾ ਸਕਦੇ ਹੋ। ਆਹ ਦੇਖੋ, ਪੂਰੇ ਪੂਰੇ ਹੀ ਆਏ ਆ ਜੀ 4.5 ਇੰਚ, ਠੀਕ ਹੈ ਜੀ, ਪੂਰੇ ਵਲ ਆਏ ਆ ਜੀ। ਆਪਾਂ ਇਹ ਕੱਪੜੇ 2 ਇੰਚ ਦੀ ਪੇਸਟਿੰਗ ਸ਼ੀਟ ਲਾ ਲਈ ਹੈ ਜੀ, ਠੀਕ ਹੈ ਜੀ। ਇਧਰ ਪੇਸਟਿੰਗ ਇੱਕ ਪਾਸੇ ਲਾਈ ਹੈ ਜੀ, ਇੱਕ ਪਾਸੇ ਨਹੀਂ ਲਾਈ ਹੈ। ਇਸ ਤਰ੍ਹਾਂ ਬੁਕਰਮ ਜੇ ਆਪਾਂ ਡਬਲ ਪਾਸੇ ਲਾਉਣੇ ਆ ਜੀ, ਥੋੜਾ ਜ਼ਿਆਦਾ ਹਾਰਡ ਹੋ ਜਾਂਦੇ ਆ ਜੀ। ਇਸ ਕਰਕੇ ਇੱਕ ਪਾਸੇ ਹੀ ਲਾਉਣੇ ਆ ਜੀ। ਭਾਵੇਂ ਇਹ ਜਗ੍ਹਾ ਤੁਸੀਂ ਬੁਕਰਮ ਲਾ ਲਓ, ਭਾਵੇਂ ਕੋਈ ਕੱਪੜਾ ਹੋਊਗਾ ਹਾਰਡ, ਉਹ ਲਾ ਸਕਦੇ, ਵਿੱਚ ਭਰ ਸਕਦੇ ਆਪਾਂ। ਇਧਰ ਪੇਸਟਿੰਗ ਲਾਉਂਦੇ ਤਾਂ ਆਪਣਾ ਕੱਪੜਾ ਮੋੜ ਦੇਣਾ ਆਪਾਂ ਨੇ। ਆ ਦੇਖੋ, ਅੱਧਾ ਦੀ ਕੱਪੜਾ ਫਾਲਤੂ ਰੱਖਿਆ ਹੋਇਆ ਜੀ, ਉਹ ਮੋੜ ਦਾਂਗੇ ਉੱਪਰ ਨੂੰ, ਠੀਕ ਹੈ ਜੀ। ਆਪਾਂ ਜਿਹੜੇ ਪੇਸਟਿੰਗ ਲਾਈ ਤੇ ਕੱਪੜਾ ਮੋੜ ਲਿਆ ਜੀ, ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ ਹੈ, ਸਿੱਧਾ ਪਾਸਾ ਵਿੱਚ, ਠੀਕ ਹੈ, ਪੁੱਠਾ ਪਾਸਾ ਬਾਹਰ ਰੱਖ ਕੇ ਜਿਹੜਾ ਆਪਣਾ ਕੱਪੜਾ ਮੋੜਿਆ ਸੀ, ਉਹਦੇ ਅਕੋਰਡਿੰਗ ਆਪਾਂ ਤਹਿ ਲਾ ਲੈਣੀ ਹੈ ਜੀ, ਠੀਕ ਹੈ। ਜਿੰਨਾ ਆਪਾਂ ਕੱਪੜਾ ਮੋੜਿਆ ਸੀ ਉਨਾ ਕੱਪੜਾ ਆਪਾਂ ਨੇ ਫਾਲਤੂ ਛੱਡ ਕੇ ਸਾਈਡਾਂ ਤੇ ਪੈਰ ਪੈਰ ਸਿਲਾਈ ਲਾ ਦਾਂਗੇ ਜੀ ਦੋਨੇ ਪਾਸੇ। ਇਹ ਬੰਦ ਪਾਸੇ ਵੱਲ ਨਹੀਂ ਲਾਉਣੀ ਹੈਗੀ, ਸਿਰਫ ਸਾਈਡਾਂ ਦੀ ਸਿਲਾਈ ਲਾਵਾਂਗੇ, ਠੀਕ ਹੈ ਜੀ। ਆ ਦੇਖੋ, ਐਦਾਂ ਆਪਾਂ ਦੋਨੇ ਪਾਸੇ ਲਾ ਲਾਂਗੇ ਜੀ। ਆਪਾਂ ਨੇ ਕਫ ਦੇ ਦੋਨੇ ਪਾਸੇ ਸਿਲਾਈ ਲਾ ਲਈ ਹੈ ਜੀ। ਇਹਨੂੰ ਸਿੱਧਾ ਕਰਦੇ ਹਾਂ ਜੀ ਆਪਾਂ, ਠੀਕ ਹੈ ਜੀ। ਤੇ ਚੰਗੀ ਤਰ੍ਹਾਂ ਪ੍ਰੈਸ ਕਰ ਲੈਂਦੇ ਆ ਜੀ ਸਿੱਧਾ ਕਰਕੇ। ਆ ਦੇਖੋ, ਚੰਗੀ ਤਰ੍ਹਾਂ ਆਪਾਂ ਪ੍ਰੈਸ ਕਰ ਖੁੰਝ ਕੱਢ ਦਾਂਗੇ ਸਵਾਰ ਕੇ ਚੰਗੀ ਤਰ੍ਹਾਂ। ਤੁਸੀਂ ਕਿਸੇ ਵੀ ਤਿੱਖੀ ਚੀਜ਼ ਨਾਲ ਕੱਢ ਸਕਦੇ ਹੋ, ਠੀਕ ਹੈ ਜੀ। ਐਦਾਂ ਕਫ ਤਿਆਰ ਕਰ ਲੈਣੇ ਤੇ ਆਪਾਂ ਇਹ ਸੈਂਟਰ 'ਚ ਟੱਕ ਲਾ ਲੈਣਾ ਜੀ ਇੱਕ। ਥੋੜ੍ਹਾ ਸੌਖਾ ਰਹਿੰਦਾ ਜੀ ਆਪਾਂ ਨੂੰ, ਘੱਟ ਵੱਧ ਨਹੀਂ ਹੁੰਦਾ ਜੀ, ਠੀਕ ਹੈ ਜੀ। ਚੰਗੀ ਤਰ੍ਹਾਂ ਪ੍ਰੈਸ ਕਰਕੇ ਆਪਾਂ ਨੇ, ਠੀਕ ਹੈ, ਹੁਣ ਆਪਾਂ ਜੜਦੇ ਹਾਂ ਜੀ ਇਹਨੂੰ। ਆਪਾਂ ਇਹ ਤਿਆਰ ਕਫ ਕੀਤਾ ਸੀਗਾ, ਆਪਾਂ ਬਾਂਹ ਤੇ ਜੜਦੇ ਹਾਂ ਜੀ। ਹੁਣ ਕੀ ਕਰਨਾ ਆਪਾਂ ਨੇ, ਬਾਂਹ ਦਾ ਸਿੱਧਾ ਪਾਸਾ ਜੀ ਤੇ ਕਫ ਵੀ ਆਪਾਂ ਸਿੱਧਾ ਕੀਤਾ ਹੋਇਆ ਜੀ। ਜਿਹੜਾ ਆਪਣਾ ਮੋੜਿਆ ਹੋਇਆ ਪਾਸਾ ਜੀ ਉੱਪਰ ਰੱਖਣਾ, ਜਿਹੜਾ ਖੁੱਲਾ ਪਾਸਾ ਜੀ ਆਪਣਾ ਰਹਿੰਦਾ ਸਿਲਾਈ ਵਾਸਤੇ ਉਹ ਬਾਂਹ ਦੇ ਉੱਪਰ ਰੱਖ ਲੈਣਾ ਹੈ ਜੀ। ਪਹਿਲਾਂ ਇਹ ਜੜਾਂਗੇ ਜੀ ਆਪਾਂ, ਠੀਕ ਹੈ, ਸਿੰਗਲ ਸਿੰਗਲ ਜੜਾਂਗੇ। ਟੱਕ ਨਾਲ ਟੱਕ ਮਿਲਾ ਕੇ ਦੇਖਣਾ ਜੀ ਆਪਾਂ ਨੇ ਵੀ ਸੈੱਟ ਹੈਗਾ ਜੀ ਸਾਰਾ। ਜੇ ਸੈੱਟ ਹੈ ਜੜ ਦੋ। ਤੇ ਆਪਾਂ ਹੁਣ ਜੜ ਲੈਂਦੇ ਆ ਜੀ, ਠੀਕ ਹੈ ਜੀ। ਆ ਦੇਖੋ, ਹੁਣ ਆਪਾਂ ਅੱਗੇ ਫੜਦੇ ਆ ਜੀ। ਇਹ ਥੋੜਾ ਬਹੁਤ ਕਈ ਵਾਰ ਨਾ ਘੱਟ ਵੱਧ ਵੀ ਜਾਂਦਾ ਏ। ਇੱਕ ਕੱਪੜਾ ਖਿੱਚ ਲਓ ਤੇ ਇੱਕ ਢਿੱਲੇ ਛੱਡ ਦਿਓ ਜੀ, ਫਿਰ ਸੈੱਟ ਆ ਜਾਂਦਾ ਏ। ਕੋਈ ਦੁਬਾਰਾ ਵਲ ਪਾਉਣ ਦੀ ਲੋੜ ਨਹੀਂ ਹੁੰਦੀ ਜੀ ਇਹਨਾਂ ਵਿੱਚ। ਹਲਕੇ ਹੱਥਾਂ ਨਾਲ ਆਪਾਂ ਲਾ ਦੇਣਾ। ਸਾਈਡਾਂ ਸਿਲਾਈ ਡਬਲ ਕਰ ਦੇਣੀ ਹੈ ਜੀ ਤਾਂ ਕਿ ਉਧੜੇ ਨਾ ਇਹ, ਠੀਕ ਹੈ। ਹੁਣ ਆਪਾਂ ਨੇ ਕਰਨਾ ਕੀ ਹੈ, ਆਹ ਦੇਖੋ, ਜੇ ਸਿਲਾਈ ਹੁਣ ਆਏ ਬਾਹਰ ਦਿਸਦੀ, ਸਿਲਾਈ ਦਿਸਣ ਵੀ ਲੱਗਦੀ ਨਾ ਬਾਹਰ ਸਿਲਾਈ, ਇਹ ਉਧੇੜ ਦਿਓ ਜੀ ਫਿਰ, ਠੀਕ ਹੈ। ਕੋਈ ਦੁਬਾਰਾ ਲਾਉਣ ਦੀ ਲੋੜ ਨਹੀਂ ਸਿਲਾਈ ਹੈਗੀ। ਹੁਣ ਆਪਾਂ ਨੇ ਕੀ ਕਰਨਾ, ਇਹ ਚੀਜ਼ ਵਿੱਚ ਪਾ ਲੈਣੀ ਜੀ ਜਿਹੜੀ ਆਪਾਂ ਸਿਲਾਈ ਲਾਈ ਸੀ, ਠੀਕ ਹੈ। ਆਹ ਦੇਖੋ, ਇਹ ਵਿੱਚ ਪਾ ਕੇ ਸਿਲਾਈ ਆਪਾਂ ਇਹ ਸਿਲਾਈ ਲਾ ਦਾਂਗੇ ਸਾਰੇ ਪਾਸੇ, ਠੀਕ ਹੈ ਜੀ। ਆ ਦੇਖੋ, ਐਦਾਂ ਵਿੱਚ ਰੱਖ ਲੈਣਾ ਕਫ। ਜਿਹੜੀ ਆਪਾਂ ਸਿਲਾਈ ਜੜੇ ਸੀ ਨਾ ਉਹ ਦਿਖਣੀ ਨਹੀਂ ਚਾਹੀਦੀ ਹੈਗੀ। ਤੇ ਐਦਾਂ ਰੱਖ ਕੇ ਆਪਾਂ ਨੇ ਕਫ ਜੜ ਜਾਣੇ। ਬਿਲਕੁਲ ਸਿੰਪਲ ਢੰਗ ਆ ਜੀ।
ਠੀਕ ਹੈ। ਕਫ ਆਪਾਂ ਲਾ ਲਏ ਆ ਜੀ, ਆ ਦੇਖੋ, ਠੀਕ ਹੈ ਜੀ। ਚੰਗੀ ਤਰ੍ਹਾਂ ਪ੍ਰੈਸ ਨਾਲ ਬਿਠਾ ਲੈਣੇ ਆ ਜੀ, ਫਿਰ ਨਾਲ ਚਿਪਕ ਜਾਣਾ ਇੱਕ ਦੂਜੇ ਕੱਪੜਾ। ਤੇ ਹੁਣ ਆਪਾਂ ਜਿਹੜੀ ਸਿਲਾਈ ਲਾਉਣੀ ਹੈ ਜੀ ਬਾਹਾਂ ਦੀ, ਤੁਹਾਨੂੰ ਲਾ ਕੇ ਦਿਖਾਉਂਦੀ ਕਿਵੇਂ ਲਾਉਣੀ ਹੈ ਜੀ ਬਾਹਾਂ ਦੀ ਸਿਲਾਈ ਆ। ਠੀਕ ਹੈ, ਆ ਕਫ ਨਾਲ ਕਫ ਮਿਲਾ ਕੇ, ਠੀਕ ਹੈ ਜੀ, ਇੱਥੋਂ ਸਿਲਾਈ ਸ਼ੁਰੂ ਕਰਨੀ ਹੈ ਜੀ। 3 ਇੰਚ ਦਾ ਆਪਾਂ ਨੇ ਟੱਕ ਲਾਇਆ ਸੀ, ਥੋੜੀ ਜਿਹੀ ਉੱਪਰੋਂ ਸਿਲਾਈ ਸ਼ੁਰੂ ਕਰਨੀ ਹੈ ਜੀ। ਠੀਕ ਹੈ ਜੀ, ਤੁਹਾਨੂੰ ਲਾ ਕੇ ਦਿਖਾਉਣੀ ਹੈ ਜੀ ਮੈਂ। ਆਹ ਸਿਲਾਈ ਇੱਥੋਂ ਸ਼ੁਰੂ ਕਰਕੇ ਡਬਲ ਕਰ ਲੈਣੀ ਹੈ ਜੀ। ਜਿੰਨੇ ਆਪਣੇ ਮੋਢੇ ਹੋਣਗੇ ਤਿਆਰ, ਉਹਦੇ ਅਕੋਰਡਿੰਗ ਹੀ ਆਪਾਂ ਨੇ ਸਿਲਾਈ ਲਾ ਲੈਣੀ ਹੈ ਜੀ। ਠੀਕ ਹੈ, ਵੈਸੇ ਇਹ ਬਾਹਾਂ ਖੁੱਲੀਆਂ ਹੀ ਹੁੰਦੀਆਂ ਕਿਉਂਕਿ ਮੂਹਰੇ ਵਲ ਪੈ ਗਏ ਨਾ, ਥੋੜ੍ਹੀਆਂ ਖੁੱਲੀਆਂ ਜਿਹੀ ਹੁੰਦੀਆਂ ਜੀ ਬਾਹਾਂ। ਜੇ ਆਪਾਂ ਫਿਟਿੰਗ ਦੇਵਾਂਗੇ ਬਾਹਾਂ ਨੂੰ ਔਡ ਲੱਗਦੀਆਂ, ਥੋੜ੍ਹੀ ਖੁੱਲੀਆਂ ਸੋਹਣੀਆਂ ਲੱਗਦੀਆਂ ਬਾਹਾਂ ਇਹ ਕਫ ਵਾਲੀਆਂ। ਆ ਦੇਖੋ, ਐਦਾਂ ਕਫ ਲੱਗ ਗਏ ਆ ਜੀ ਤੇ ਇਹ ਟਿਚ ਬਟਨ ਲੱਗ ਜਾਣੇ ਆ ਜੀ ਆਪਣੇ। ਐਦਾਂ ਕਫ ਲੱਗ ਗਏ ਆ ਜੀ ਤੇ ਇੱਥੇ ਟਿਚ ਬਟਨ ਲੱਗ ਜਾਣਾ ਜੀ, ਇੱਕ ਇੱਧਰ ਇੱਕ ਇੱਧਰ, ਠੀਕ ਹੈ। ਤੇ ਐਦਾਂ ਫੋਲਡ ਹੋ ਜਾਣਾ ਜੀ ਇਹਨਾਂ ਨੇ ਵਿੱਚ ਨੂੰ, ਠੀਕ ਹੈ ਜੀ। ਆ ਦੇਖੋ, ਠੀਕ ਹੈ, ਕਫ ਆਪਣੇ ਲੱਗ ਗਏ ਆ ਜੀ, ਬਾਂਹ ਤਿਆਰ ਹੋ ਗਈ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਜੀ। ਧੰਨਵਾਦ।